ਗੁਰਮਤਿ ਰਾਮ ਨਾਮ ਪਰਗਾਸੋ, ਗੁਰਮਤਿ ਰਾਮ ਨਾਮ ਪਰ ਨਾਮ ਪਰਗਾਸੋ, ਨਾਮ ਪਰਗਾਸੋ, ਸਦਾ ਰਹੋ ਸਰਣਾਈ। ਮੇਰੇ ਗੋਬਿੰਦ, ਮੇਰੇ ਗੋਬਿੰਦ। ਵਾਹਿਗੁਰੂ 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 ਵਾਹਿਗੁਰੂ। ਕੋਈ ਮੇਰੇ ਗੋਬਿੰਦ, ਮੇਰੇ ਗੋਬਿੰਦ, ਆਪਣੇ ਜਨ ਕੋ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਸਭ ਕਿਛ ਤੇਰਾ ਤੂੰ ਅੰਤਰਜਾਮੀ।
ਭਾਜੀ, ਦੇਖਿਓ, ਦੇਖਿਓ, ਦੇਖਿਓ ਭਾਜੀ।
ਮੈਂ ਜਾਵਾਂ।
ਸ਼ਰਮਾ ਜੀ ਦੇਖਿਓ।
ਸ਼ਰਮਾ ਜੀ, ਮੈਂ ਪੁੱਛੋ ਕੀ ਪੁੱਛਣਾ ਤੁਸੀਂ?
ਸਰ, ਤੁਸੀਂ ਆਏ ਹੋ, ਮੱਥਾ ਟੇਕਣ ਵਾਸਤੇ ਆਏ ਹੋ, ਇਸ- ਕਿੰਨੀ ਕੁ ਤਿਆਰੀ ਤੁਹਾਡੀ?
ਦੇਖੋ ਜੀ, ਜਿਹੜੀ ਅ, ਦੁਬਾਰਾ ਜਿਹੜੀ ਪਾਰੀ ਖੇਡਣ ਜਾ ਰਹੇ ਹਾਂ,
ਸ਼ਰਮਾ ਜੀ, ਮੈਂ ਕਿਹੜੀ ਪਿੱਛੇ ਕਰ ਦੋ ਯਾਰ।
ਜੀ ਜੀ ਜੀ
ਇਹਦੇ ਚ ਅੱਜ ਵਿਧੀ ਪੂਰਵਕ ਤਰੀਕੇ ਦੇ ਨਾਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਦੇ ਲਈ ਤਾਂ ਕਿ ਅ, ਸਾਰੇ ਕੰਮ ਹੈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਸਹੀ ਸੰਪੰਨ ਹੋਣ ਅ, ਜਿੱਤ ਹੈ ਜਿਹੜੀ ਵਧੀਆ ਹੋਵੇ, ਵਰਕਰ ਸਾਥੀ ਹੈ ਜਿਹੜੇ ਸਾਰੇ ਸਾਡੇ ਵਲੰਟੀਅਰ ਭਰਾ, ਅਸੀਂ ਰਲ ਮਿਲ ਕੇ ਕੰਮ ਕਰੀਏ, ਸਾਡੀ ਲੀਡਰਸ਼ਿਪ ਇਕਜੁੱਟ ਹੋ ਕੇ ਕੰਮ ਕਰੇ।
ਜੀ ਜੀ
ਅ, ਅਰਦਾਸ ਕਰਨ ਲਈ ਗੁਰੂ ਮਹਾਰਾਜ ਦੇ ਚਰਨਾਂ 'ਚ ਆਏ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ ਕਿ ਅ, ਜਿਹੜੀ ਪਾਰਟੀ ਨੇ ਵਿਸ਼ਵਾਸ ਜਤਾਇਆ, ਇਹਦੀ ਵੱਡੀ ਜਿੱਤ ਹੈ ਜਿਹੜੀ ਇੱਥੋਂ ਅਸੀਂ ਵੱਡੀ ਲੀਡ ਕੱਢ ਕੇ ਹੈ ਜਿਹੜਾ ਅ, ਇੱਕ ਰਿਕਾਰਡ ਹੈ ਜਿਹੜਾ ਉਹ ਕਾਇਮ ਕੀਤਾ ਜਾਵੇ।
ਨੋਮੀਨੇਸ਼ਨ ਫਾਈਲ ਕੋਈ ਡੇਟ ਡੂਟ ਰੱਖੀ, ਫਿਕਸ ਕੀਤੀ ਕੋਈ?
ਦੇਖੋ, ਹਜੇ ਨੋਮੀਨੇਸ਼ਨ ਦੀ ਡੇਟ ਤਾਂ ਹਜੇ ਲੇਟ ਹੈ। ਜਦੋਂ ਡੇਟਸ ਆਉਣਗੀਆਂ ਤਾਂ ਉਹ ਸਾਰਾ ਜਿਹੜਾ ਅ, ਤੁਹਾਡੇ ਧਿਆਨ ਵਿੱਚ।